ਕੰਧਾਂ ਤੇ ਲਿਖਿਆ ਸੀ, ਇੱਕ ਮੌਕਾ ਝਾੜੂ ਨੂੰ ਦੇ ਦਿਓ, ਤੇ ਸਾਰੇ ਮਗਰ ਪੈ ਗਏ, ਝਾੜੂ ਝਾੜੂ ਝਾੜੂ। ਤਿੰਨ ਸਾਲ ਬਰਬਾਦ ਕਰਤੇ ਆਪਣੇ। ਲੀਡਰ ਇੱਕ ਰਾਤ 'ਚ ਨਹੀਂ ਬਣਦਾ। ਆ ਤੁਸੀਂ ਤਜਰਬਾ ਹੀ ਕਰ ਲਿਆ, ਉਹ ਸ਼ਰਾਬੀ ਨੂੰ ਬਣਾ ਕੇ ਇੱਕ ਰਾਤ 'ਚ ਬਣਾਤਾ, ਇੱਕ ਚੁਟਕਲੇ ਸੁਣਾਉਣ ਵਾਲੇ ਨੂੰ ਮੁੱਖ ਮੰਤਰੀ ਬਣਾਤਾ। ਹੁਣ ਲੱਭਦਾ? ਦਸ ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਿਹਾ ਹੈ, ਇੱਕ ਨਿਸ਼ਾਨੀ ਦੱਸ ਦਿਓ, ਇੱਕ ਚੀਜ਼। ਕੰਮ ਕਰਦੇ ਨਹੀਂ, ਗੁਰੂ ਘਰ ਢਾਤੇ, ਬੰਦੇ ਮਾਰਤੇ, ਤੇ ਫਿਰ ਵੀ ਵੋਟਾਂ ਪਾਉਣੀਆਂ। ਮੈਂ ਕਹਿੰਦਾ ਇਹ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦਾ। ਜਿਹੜਾ ਬੰਦਾ ਪਾਊਗਾ ਸਹੀ ਮਾਇਨੇ ਤੇ ਕੌਮ ਦਾ ਗੱਦਾਰ ਹੈ, ਮੈਂ ਤਾਂ ਸ਼ਰੇਆਮ ਕਹਿੰਦਾ। ਹੁਣ ਦੂਜੇ ਪਾਸੇ ਆ ਗਏ ਝਾੜੂ ਵਾਲੇ। ਤੁਸੀਂ ਇਹਨਾਂ ਦੇ ਉਮੀਦਵਾਰ ਦੇਖੇ ਐ, ਬਾਨਵੇਂ ਜਿਤਾਤੇ, ਕੱਲੇ ਕੰਧਾਂ ਤੇ ਲਿਖਿਆ ਸੀ ਇੱਕ ਮੌਕਾ ਝਾੜੂ ਨੂੰ ਦੇ ਦਿਓ, ਤੇ ਸਾਰੇ ਮਗਰ ਪੈ ਗਏ, ਝਾੜੂ ਝਾੜੂ ਝਾੜੂ। ਤਿੰਨ ਸਾਲ ਬਰਬਾਦ ਕਰਤੇ ਆਪਣੇ। ਲੀਡਰ ਇੱਕ ਰਾਤ 'ਚ ਨਹੀਂ ਬਣਦਾ। ਆ ਤੁਸੀਂ ਤਜਰਬਾ ਹੀ ਕਰ ਲਿਆ, ਉਹ ਸ਼ਰਾਬੀ ਨੂੰ ਬਣਾ ਕੇ ਇੱਕ ਰਾਤ 'ਚ ਬਣਾਤਾ, ਇੱਕ ਚੁਟਕਲੇ ਸੁਣਾਉਣ ਵਾਲੇ ਨੂੰ ਮੁੱਖ ਮੰਤਰੀ ਬਣਾਤਾ। ਹੁਣ ਲੱਭਦਾ? ਲੀਡਰ ਬਣਦਾ ਜਿਹੜਾ ਅੱਗ ਅੱਗ ਵਿੱਚੋਂ ਨਿਕਲੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੱਤਰ ਸਾਲ ਜ਼ਿੰਦਗੀ ਦੇ ਉਹਨਾਂ ਨੇ ਸੇਵਾ ਕੀਤੀ, ਸੋਲਾਂ ਸਾਲ ਜੇਲ੍ਹਾਂ ਕੱਟੀਆਂ, ਮੋਰਚੇ ਲਾਏ, ਡਾਂਗਾਂ ਖਾਧੀਆਂ, ਧੁੱਪ 'ਚ ਬੈਠੇ, ਹਨੇਰੀ ਦਾ ਸਾਹਮਣਾ ਕੀਤਾ, ਤੁਹਾਡੇ ਨਾਲ ਡਟ ਕੇ ਖੜੇ ਰਹੇ, ਘਰ ਘਰ ਤੁਹਾਡੇ ਨਾਲ ਰਹੇ, ਤਾਂ ਜਾ ਕੇ ਉਹ ਮੁੱਖ ਮੰਤਰੀ ਬਣੇ। ਆਪਾਂ ਪਛਾਣਦੇ ਹੀ ਨਹੀਂ ਆਪਣੀ ਲੀਡਰਸ਼ਿਪ ਕੌਣ ਹੈ। ਤੇ ਤੁਸੀਂ ਆਪਣੀ ਫੌਜ, ਆਪਣੀ ਤਾਕਤ akali dal ਨੂੰ ਕਮਜ਼ੋਰ ਕਰਤਾ ਤੇ ਉਹਦਾ ਨੁਕਸਾਨ ਕੀ ਹੋਇਆ? ਅੱਜ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਕਾਬਜ ਹੋ ਗਈ ਹੈ, ਤਖਤ ਪਟਨਾ ਸਾਹਿਬ ਤੇ ਕੰਟਰੋਲ ਆਰਐਸਐਸ ਦਾ ਹੋ ਗਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਰਐਸਐਸ ਪੂਰਾ ਕਮਜ਼ੋਰ ਕੰਟਰੋਲ ਕਰ ਲਿਆ, ਤੇ ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਕਰਤੀ, ਉੱਥੇ ਦਾਦੂਵਾਲ ਵਰਗੇ ਆਰਐਸਐਸ ਦੇ ਬੰਦਿਆਂ ਨੂੰ ਬਿਠਾਤਾ ਹੈ। ਫਿਰ ਕਦੋਂ ਜਾਗੋਗੇ? ਕਦੋਂ ਤੁਸੀਂ ਉੱਠੋਗੇ? ਨੀਂਦ ਤੋਂ ਸੁੱਤੇ ਪਏ ਕਦੋਂ ਉੱਠੋਗੇ? ਜਿਹੜੇ ਮੁਲਕ ਦੀ ਫੌਜ ਕਮਜ਼ੋਰ ਹੈ, ਜਿਹੜਾ ਆਉਂਦਾ ਉਸ ਮੁਲਕ ਨੂੰ ਕੁੱਟ ਦਿੰਦਾ ਹੈ। akali dal ਤੁਹਾਡੀ ਫੌਜ ਸੀ। ਅਸੀਂ ਜਦੋਂ ਕਮੇਟੀ ਤੋੜੀ, ਅਸੀਂ ਸੰਗਤ ਨੂੰ ਬੇਨਤੀ ਕੀਤੀ, ਆਓ ਸਾਡੇ ਨਾਲ ਲੱਗੋ, ਕੋਈ ਆਉਣ ਨੂੰ ਤਿਆਰ ਨਹੀਂ, ਡਰਦੇ ਬੈਠੇ ਆ।
ਆਹ ਕੌਮ ਤਾਂ ਨਹੀਂ ਸੀ ਜਿਹੜੀ ਗੁਰੂ ਸਾਹਿਬ ਨੇ ਬਣਾਈ ਸੀ। ਜਾਗੋ। ਹੁਣ ਤੋਂ ਵੱਡੀ ਗੱਲ ਹੈ, ਇੱਥੇ ਕਿਸਾਨ ਵੀਰ ਬੈਠੇ ਐ, ਮੈਨੂੰ ਦੱਸੋ ਤੁਹਾਡੇ ਖੇਤੀ ਟਿਊਬਵੈੱਲਾਂ ਨਾਲ ਹੁੰਦੀ ਹੈ? ਤੁਹਾਡੇ ਹੱਥ ਖੜੇ ਕਰੋ, ਸਾਰਿਆਂ ਕੋਲ ਟਿਊਬਵੈੱਲ ਹੋਣੇ ਆ। ਹੈ ਸਾਰੇ ਸਾਰੇ ਟਿਊਬਵੈੱਲ ਬਾਦਲ ਸਾਹਿਬ ਨੇ ਦਿੱਤੇ ਆ ਕਨੈਕਸ਼ਨ ਸਾਰੇ, ਉਹਦੇ ਵਿੱਚ ਮੁਫਤ ਬਿਜਲੀ ਦਿੱਤੀ ਤੁਹਾਨੂੰ। ਉਹਦੇ ਬਾਅਦ ਤੁਹਾਡੇ ਖਾਲੇ ਬਣਾਏ ਪੰਜਾਬ 'ਚ, ਕੱਸੀਆਂ ਕੱਢੀਆਂ, ਨਹਿਰਾਂ ਕੱਢੀਆਂ, ਅੰਡਰਗਰਾਉਂਡ ਪਾਈਪ ਰਾਹੀਂ ਪਾਣੀ ਦਿੱਤਾ ਤੇ ਸਾਰੀਆਂ ਮੰਡੀਆਂ ਬਣਾਉਣ ਵਾਲੇ ਬਾਦਲ ਸਾਹਿਬ ਹੈ, ਅਕਾਲੀ ਸਰਕਾਰ। ਹੋਰ ਖੇਤੀ ਵਾਸਤੇ ਕੀ ਕਰ ਸਕਦੇ ਆ? ਅੱਜ ਰੁਲਦੀਆਂ ਫਿਰਦੀਆਂ ਫਸਲਾਂ, ਕੋਈ ਪੁੱਛਣ ਵਾਲਾ ਨਹੀਂ। ਕਣਕਾਂ ਖਰਾਬ ਹੋ ਗਈਆਂ ਗੜੇ ਨਾਲ, ਕੋਈ ਮੁਆਵਜ਼ਾ ਤੇ ਪੁੱਛਣ ਵਾਲਾ ਨਹੀਂ। ਹੜ੍ਹਾਂ ਨਾਲ ਤਬਾਹੀ ਹੋ ਗਈ, ਇੱਕ ਰੁਪਿਆ ਮੁਆਵਜ਼ਾ ਨਹੀਂ ਆਇਆ। ਕੋਈ ਸਰਕਾਰ ਹੀ ਹੈ ਨਹੀਂ, ਕੋਈ ਪੁੱਛਣ ਵਾਲਾ ਹੀ ਨਹੀਂ ਹੈ। ਤੁਹਾਡੀਆਂ ਮੰਡੀਆਂ ਭਰੀਆਂ ਪਈਆਂ, ਬੁਰਾ ਹਾਲ ਹੈ। ਆ ਗਰੀਬ ਆ ਬੀਬੀਆਂ ਬੈਠੀਆਂ, ਬੀਬੀਆਂ ਨੂੰ ਆਟਾ ਦਾਲ ਦੇਣ ਵਾਲਾ ਬਾਦਲ ਸਾਹਿਬ ਸੀ, ਹਰ ਮਹੀਨੇ ਆਉਂਦਾ ਸੀ, ਸ਼ਗਨ ਪੈਨਸ਼ਨ ਦੇਣ ਵਾਲੇ ਬਾਦਲ ਸਾਹਿਬ ਸੀ। ਦੋ ਸੌ ਯੂਨਿਟ ਬਿਜਲੀ ਦੇ ਮਾਫ ਸੀ, ਸਾਈ ਲੜਕੀਆਂ ਨੂੰ ਸਾਈਕਲ ਦਿੰਦੇ ਸੀ। ਅੱਜ ਸਾਰਾ ਕੁਝ ਬੰਦ ਹੈ, ਕੋਈ ਬੋਲਦਾ ਨਹੀਂ। ਆਪਾਂ ਤਜਰਬਾ ਕਰਨ ਨੂੰ ਫਿਰਦੇ ਆਂ, ਜਿਹੜਾ ਆਉਂਦਾ ਕਹਿੰਦਾ ਮੈਨੂੰ ਮੌਕਾ ਦੇ ਦਿਓ, ਅੱਛਾ ਚੱਲ ਤੂੰ ਵੀ ਲੈ ਲੈ ਮੌਕਾ। ਯਾਰ ਆਪਣੇ ਤੋਂ ਸਿਆਣੇ ਗੁਜਰਾਤੀ ਐ, ਪੈਂਤੀ ਸਾਲ ਹੋ ਗਏ ਮੋਦੀ ਤੋਂ ਬਗੈਰ ਵੋਟ ਨਹੀਂ ਪਾਉਂਦੇ। ਉਹਨਾਂ ਨੂੰ ਪਤਾ ਗੁਜਰਾਤ ਨੂੰ ਸਾਰਾ ਕੁਝ ਦੇਣ ਵਾਲਾ ਮੋਦੀ ਹੈ, ਕਿਸੇ ਦੀ ਲੋੜ ਹੀ ਨਹੀਂ। ਇੱਥੇ ਤੁਹਾਨੂੰ ਸਾਰਾ ਕੁਝ ਦੇਣ ਵਾਲਾ, ਬਣਾਉਣ ਵਾਲਾ, ਲੜਾਈ ਲੜਨ ਵਾਲਾ akali dal ਹੈ, ਪਰ ਆਪਾਂ akali dal ਨੂੰ ਖਤਮ ਕਰਨ ਤੇ ਲੱਗੇ। ਜਿਹੜਾ ਆਉਂਦਾ ਕਹਿੰਦਾ ਕਿ ਮੈਂ ਪੰਥ ਹੈ, ਜਿਹੜਾ ਆਉਂਦਾ ਕਹਿੰਦਾ ਮੈਂ ਪੰਥ ਹੈ। ਚੋਲੇ ਪਾਉਣ ਨਾਲ, ਗੋਲ ਪੱਗ ਬੰਨ੍ਹਣ ਨਾਲ ਪੰਥ ਨਹੀਂ ਬਣ ਜਾਂਦਾ। ਆ ਦਾਦੂਵਾਲ ਵੀ ਕਹਿੰਦਾ ਸੀ ਮੈਂ ਪੰਥ ਹੈ, ਮੰਡ ਵੀ ਕਹਿੰਦਾ ਸੀ ਮੈਂ ਪੰਥ ਹੈ। ਆ ਭਾਈ ਮੋਹਕਮ ਸਿੰਘ ਦੀ ਸ਼ਕਲ ਦੇਖ ਲਓ, ਤੁਸੀਂ ਕਹੋਗੇ ਪੰਥ ਹੈ, ਹੈ ਕਿੱਥੇ? ਆਰਐਸਐਸ, ਆਰਐਸਐਸ। ਫਿਰ ਪਛਾਣਦੇ ਨਹੀਂ ਜਿਹੜੇ ਪੰਥ ਹੈ, ਜਿਹੜੀ ਪੰਥ ਦੀ ਫੌਜ akali dal ਹੈ, ਉਹਨੂੰ ਆਪਾਂ ਪੰਥ ਮੰਨਦੇ ਨਹੀਂ। ਆ ਜਿੰਨੇ ਆ ਤਾਕਤਾਂ ਨਿਸ਼ਾਨਾ ਹੈ ਕਿ ਤੁਹਾਨੂੰ ਖਤਮ ਕਰ ਦਿਓ, akali dal ਨੂੰ ਖਤਮ ਕਰ ਦਿਓ। ਤੁਸੀਂ ਆ ਜਿਹੜੇ ਲੋਕ ਹੈ ਕਿਤੇ ਕਾਂਗਰਸ ਦੇ ਖਿਲਾਫ, ਬੀਜੇਪੀ ਦੇ ਖਿਲਾਫ, ਆਮ ਆਦਮੀ ਖਿਲਾਫ ਬੋਲਦੇ ਨਹੀਂ ਸੁਣੋਗੇ, ਇਕੱਲੇ akali dal ਦੇ ਖਿਲਾਫ, ਬਾਦਲ ਪਰਿਵਾਰ ਦੇ ਖਿਲਾਫ। ਮੇਰੇ ਖਿਲਾਫ ਜੋ ਮਰਜ਼ੀ ਬੋਲੀ ਜਾਣ, ਪਰ akali dal ਦੇ ਖਿਲਾਫ ਨਾ ਬੋਲੋ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੌਮ ਦੀ ਸਰਮੌਰ ਜਥੇਬੰਦੀ, ਉਹਦੇ ਖਿਲਾਫ ਨਾ ਬੋਲੋ। ਮੇਰੇ ਖਿਲਾਫ ਜੋ ਮਰਜ਼ੀ ਬੋਲੋ, ਪਰ ਨਿਸ਼ਾਨਾ ਇੱਕੋ ਇੱਕ ਹੈ, ਬਦਨਾਮ ਕਰਨਾ।